ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪ੍ਰਤੀਸ਼ਤ, ਜਿਸ ਨੂੰ percentage ਕਹਿੰਦੇ ਆ, ਉਹ ਕੱਢਣੀ ਸਿੱਖਾਂਗੇ। ਸਵਾਲ ਹੈ ਆਪਣੇ ਕੋਲ 0.0% ਦਾ ਮਾਨ ਕਿੰਨਾ ਹੋਵੇਗਾ? ਇਸ ਵਿੱਚ percentage ਨੂੰ, ਪ੍ਰਤੀਸ਼ਤ ਨੂੰ ਹਟਾਉਣਾ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ 0.05 ਲਿਖਾਂਗੇ। ਪ੍ਰਤੀਸ਼ਤ ਹਟਾਉਣ ਲਈ ਬਟਾ 100 ਲਗਾਵਾਂਗੇ। ਪ੍ਰਤੀਸ਼ਤ ਦਾ ਮਾਨ 100 ਹੁੰਦਾ ਹੈ। ਹੁਣ ਆਪਾਂ ਉੱਪਰ ਵਾਲੇ ਪੁਆਇੰਟ ਨੂੰ ਹਟਾਉਣਾ ਹੈ। ਪੁਆਇੰਟ ਕਿੰਨੇ ਅੱਖਰ ਛੱਡ ਕੇ ਹੈ? 2। ਜਿੰਨੇ ਅੱਖਰ ਛੱਡ ਕੇ ਹੋਊਗਾ, ਉਨੀ ਆਪਾਂ ਥੱਲੇ ਇੱਕ ਨਾਲ ਜ਼ੀਰੋਆਂ ਪਾ ਦੇਣੀ ਹੈ। ਦੋ ਅੱਖਰ ਛੱਡ ਕੇ ਅਸੀਂ ਦੋ ਜ਼ੀਰੋਆਂ ਪਾ ਤੀਆਂ। ਹੁਣ ਆਪਣੇ ਕੋਲ ਉੱਪਰ ਰਹਿ ਗਿਆ 5, ਥੱਲੇ ਇੱਕ ਨਾਲ ਚਾਰ ਜ਼ੀਰੋਆਂ। ਪੁਆਇੰਟਾਂ ਵਿੱਚ ਇਸਦਾ ਹੁਣ ਆਪਾਂ ਆਨਸਰ ਕੱਢਾਂਗੇ। ਜਾਂ ਤਾਂ ਇਹਨੂੰ 10,000 'ਤੇ ਭਾਗ ਕਰ ਦਿਓ, ਨਹੀਂ ਤਾਂ ਸੌਖਾ ਤਰੀਕਾ, ਜਿੰਨੀਆਂ ਜ਼ੀਰੋਆਂ ਓਨੇ ਅੱਖਰ ਛੱਡ ਕੇ ਪੁਆਇੰਟ ਲਾ ਦੇਣਾ ਹੈ। ਆਪਣੇ ਕੋਲੇ ਚਾਰ ਜ਼ੀਰੋਆਂ ਹੈ ਤੇ ਚਾਰ ਅੱਖਰ ਛੱਡ ਕੇ ਪੁਆਇੰਟ ਲਾਵਾਂਗੇ। ਪਹਿਲਾ ਅੱਖਰ ਆਪਣੇ ਕੋਲ ਆਵੇਗਾ 5, ਬਾਕੀ ਆਪਾਂ ਜ਼ੀਰੋਆਂ ਪਾ ਦੇਣੀ ਹੈ। 1, 2, 3 ਜ਼ੀਰੋਆਂ ਆ ਜਾਣੀਆਂ। ਟੋਟਲ ਚਾਰ ਅੱਖਰ ਹੋ ਗਏ ਆਪਣੇ ਕੋਲੇ। ਚਾਰ ਅੱਖਰ ਛੱਡ ਕੇ ਪੁਆਇੰਟ ਲਾ ਦਿੱਤਾ ਹੈ। ਇਹ ਆਪਣਾ ਆਨਸਰ ਹੋਵੇਗਾ। Thank you.